Bikram Singh Majithia ਦੀ ਜ਼ਮਾਨਤ ਮਾਮਲੇ ਦੀ ਮੁੜ ਸੁਣਵਾਈ ਟਲੀ ਹੈ। ਜੀ ਹਾਂ, ਅੱਜ ਪੰਜਾਬ ਸਰਕਾਰ ਨੇ ਮਾਮਲੇ ਦੀ ਜਾਂਚ ਜਾਰੀ ਹੋਣ ਦੀ ਗੱਲ ਕਹੀ ਹੈ। ਹਾਈ ਕੋਰਟ ਨੇ ਮੁੜ ਪੁੱਛਿਆ, ਜਦੋਂ ਚਲਾਨ ਪੇਸ਼ ਕਰ ਚੁੱਕੇ ਹੋ ਤਾਂ ਕਿਹੜੀ ਜਾਂਚ ਕਰ ਰਹੇ ਹੋ? ਹਾਈ ਕੋਰਟ ਨੇ ਚਲਾਨ ਪੇਸ਼ ਹੋਣ ਤੋਂ ਬਾਅਦ ਦੀ ਜਾਂਚ ਦੀ ਮੰਗ ਕੀਤੀ ਹੈ ਕਿ ਸਟੇਟਸ ਰਿਪੋਰਟ ਦਾਖਲ ਕੀਤੀ ਜਾਏ। ਸੋਮਵਾਰ ਨੂੰ ਸਟੇਟਸ ਰਿਪੋਰਟ ਪੇਸ਼ ਕਰਨ ਦੇ ਹੁਕਮ ਦਿੱਤੇ ਨੇ। ਤਾਂ ਹਾਈ ਕੋਰਟ ਨੇ ਮੁੜ ਪੁੱਛਿਆ, ਜਦੋਂ ਚਲਾਨ ਪੇਸ਼ ਕਰ ਚੁੱਕੇ ਹੋ ਤਾਂ ਕਿਹੜੀ ਜਾਂਚ ਕਰ ਰਹੇ ਹੋ? ਹਾਈ ਕੋਰਟ ਨੇ ਚਲਾਨ ਪੇਸ਼ ਹੋਣ ਤੋਂ ਬਾਅਦ ਦੀ ਜਾਂਚ ਦੀ ਸਟੇਟਸ ਰਿਪੋਰਟ ਮੰਗੀ।
ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜਿਹੜੀ FIR ਦਰਜ ਹੋਈ ਸੀ, ਉਸ ਪੂਰੇ ਮਾਮਲੇ 'ਚ ਹਾਈ ਕੋਰਟ 'ਚ ਹੁਣ ਉਹਨਾਂ ਦੀ ਬੇਲ ਤੇ ਸੁਣਵਾਈ ਚੱਲ ਰਹੀ ਹੈ। ਦੇਖਿਆ ਜਾਵੇ ਤਾਂ ਪਿਛਲੇ ਵੀਰਵਾਰ ਤੋਂ ਇਸ ਪੂਰੇ ਮਾਮਲੇ 'ਚ ਸੁਣਵਾਈ ਚੱਲ ਰਹੀ ਹੈ, ਬਹਿਸ ਚੱਲ ਰਹੀ ਹੈ। ਵੀਰਵਾਰ ਤੋਂ ਬਹਿਸ ਸ਼ੁਰੂ ਹੋਈ ਸੀ। ਵੀਰਵਾਰ ਨੂੰ ਬਿਕਰਮ ਸਿੰਘ ਮਜੀਠੀਆ ਦੀ ਤਰਫ ਤੋਂ ਸੀਨੀਅਰ ਐਡਵੋਕੇਟ RS Cheema ਨੇ ਆਪਣੇ ਪੱਖ ਰੱਖਿਆ ਸੀ। ਉਹ ਤੋਂ ਬਾਅਦ ਸੋਮਵਾਰ ਤੋਂ, ਇਸ ਸੋਮਵਾਰ ਤੋਂ ਇਸ ਪੂਰੇ ਮਾਮਲੇ 'ਚ ਪੰਜਾਬ ਸਰਕਾਰ ਆਪਣਾ ਪੱਖ ਰੱਖ ਰਹੀ ਹੈ। ਦੇਖਿਆ ਜਾਵੇ ਤਾਂ ਪਿਛਲੇ 3-4 ਦਿਨਾਂ ਤੋਂ ਲਗਾਤਾਰ ਪੰਜਾਬ ਸਰਕਾਰ ਆਪਣਾ ਪੱਖ ਰੱਖ ਰਹੀ ਹੈ ਤੇ ਹੁਣ ਅੱਜ ਜਦੋਂ ਸੁਣਵਾਈ ਵੀ 1 ਘੰਟਾ ਹੋਈ ਹੈ, 1 ਘੰਟਾ ਸੁਣਵਾਈ ਤੋਂ ਬਾਅਦ ਹਾਈ ਕੋਰਟ ਨੇ ਇੱਕ ਸਵਾਲ ਪੰਜਾਬ ਸਰਕਾਰ ਨੂੰ ਪੁੱਛਿਆ ਹੈ ਕਿ ਤੁਸੀਂ ਕਹਿ ਚੁੱਕੇ ਹੋ ਕਿ ਚਲਾਨ ਪੇਸ਼ ਹੋ ਚੁੱਕਿਆ ਔਰ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਹਜੇ ਅੱਗੇ ਜਾਂਚ ਜਾਰੀ ਹੈ। ਹੁਣ ਜਿਹੜੀ ਵੀ ਚਲਾਨ ਪੇਸ਼ ਹੋਣ ਤੋਂ ਬਾਅਦ ਜਿਹੜੀ ਵੀ ਜਾਂਚ ਪੰਜਾਬ ਸਰਕਾਰ ਪਾਸੋਂ ਕੀਤੀ ਜਾ ਰਹੀ ਹੈ, ਵਿਜੀਲੈਂਸ ਪਾਸੋਂ ਕੀਤੀ ਜਾ ਰਹੀ ਹੈ, ਉਹਦੀ ਹੁਣ ਹਾਈ ਕੋਰਟ ਨੇ ਸਟੇਟਸ ਰਿਪੋਰਟ ਪੰਜਾਬ ਸਰਕਾਰ ਨੂੰ ਸੋਮਵਾਰ ਤੱਕ ਹਾਈ ਕੋਰਟ 'ਚ ਪੇਸ਼ ਕਰਨ ਦੇ ਆਦੇਸ਼ ਦੇ ਦਿੱਤੇ ਨੇ। ਕਿਉਂਕਿ ਦੇਖਿਆ ਜਾਵੇ ਜਿਸ ਤਰੀਕੇ ਨਾਲ ਇਸ ਪੂਰੇ ਮਾਮਲੇ 'ਚ ਬਹਿਸ ਚੱਲ ਰਹੀ ਹੈ, ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਐਡਵੋਕੇਟ ਹੈਗੇ, ਸੀਨੀਅਰ ਐਡਵੋਕੇਟ, ਉਹਨਾਂ ਨੇ ਸਾਫ਼ ਕਹਿਤਾ ਸੀਗਾ ਪਹਿਲੇ ਦਿਨ ਕਿ ਇਹ ਜਿਹੜਾ ਡਿਸਪ੍ਰੋਪੋਰਸ਼ਨੇਟ ਐਸੈਟ ਦਾ ਜਿਹੜਾ ਕੇਸ ਹੈ, ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਕੇਸ ਹੈਗਾ, ਇਹ ਜਿਹੜਾ 25 ਜੂਨ ਨੂੰ FIR ਦਰਜ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ, ਇਹ ਉਹੀ ਰਿਪੋਰਟ ਦੇ ਆਧਾਰ ਤੇ ਪੂਰਾ ਦਾ ਪੂਰਾ ਕੇਸ ਬਣਾਇਆ ਗਿਆ ਜਿਹੜੀ ਰਿਪੋਰਟ ਸੁਪਰੀਮ ਕੋਰਟ ਉਹਨਾਂ ਦੇ ਖਿਲਾਫ ਜਿਹੜਾ NDPS act ਦਾ ਕੇਸ ਹੈ ਉਹਦੇ ਵਿੱਚ ਖਾਰਿਜ ਕਰ ਚੁੱਕੀ ਹੈ। ਸੇਮ ਉਹੀ ਸਾਰੇ ਗਰਾਊਂਡਸ ਹੈਗੇ ਨੇ, ਸੇਮ ਉਹੀ ਸਾਰੀ ਕੰਪਨੀਆਂ ਦਾ ਹਵਾਲਾ ਦਿੱਤਾ ਗਿਆ, ਸੇਮ ਉਹੀ ਸਾਰੀ ਦੀ ਸਾਰੀ ਰਿਪੋਰਟ ਜਿਹਦੇ ਤੇ ਡਿਸਪ੍ਰੋਪੋਰਸ਼ਨ। ਇਸ ਕਰਕੇ ਜਿਹੜੀ ਇਸ ਰਿਪੋਰਟ ਨੂੰ ਸੁਪਰੀਮ ਕੋਰਟ ਖਾਰਿਜ ਕਰ ਚੁੱਕਿਆ, ਉਹਦੇ ਤੇ ਹੁਣ ਪੰਜਾਬ ਸਰਕਾਰ ਨਵੇਂ ਸਿਰੇ ਤੋਂ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇੱਕ ਪਰਚਾ ਦਰਜ ਕਰਦੀ ਹੈ ਔਰ ਇੱਕ ਹਰਾਸਮੈਂਟ ਦਾ ਪੂਰਾ ਦਾ ਪੂਰਾ ਕੇਸ ਹੈਗਾ। ਹਾਲਾਂਕਿ ਬੇਲ ਦੇ ਉੱਤੇ ਸੁਣਵਾਈ ਚੱਲ ਰਹੀ ਹੈ। ਹਾਈ ਕੋਰਟ ਪੰਜਾਬ ਸਰਕਾਰ ਨੂੰ ਜਦੋਂ ਟਾਈਮ ਦਿੰਦਾ, ਪੰਜਾਬ ਸਰਕਾਰ ਲਗਾਤਾਰ ਇਹ ਤੇ ਆਪਣੀ ਦਲੀਲਾਂ ਰੱਖ ਰਹੀ ਹੈ। ਜੋ ਚਲਾਨ 'ਚ ਉਹਨਾਂ ਨੇ ਜਿਹੜਾ ਟ੍ਰਾਇਲ ਕੋਰਟ 'ਚ ਜਿਹੜਾ ਚਲਾਨ ਪੇਸ਼ ਕੀਤਾ, ਉਹਦੇ ਵਿੱਚ ਕਈ ਕੰਪਨੀਆਂ ਦਾ ਹਵਾਲਾ, ਪਿਛਲੇ 3-4 ਦਿਨਾਂ ਤੋਂ ਹਰ ਕੰਪਨੀ ਸ਼ਰਾਇਆ ਜਿਹੜੀ ਇੰਟਰਨੈਸ਼ਨਲ ਹੈਗੀ ਆ ਉਹ ਤੇ ਬਾਕੀ ਕੰਪਨੀਆਂ ਵਿੱਚ ਕੀ ਕੀ ਕਿਸ ਤਰੀਕੇ ਨਾਲ ਡਿਸਪ੍ਰੋਪੋਰਸ਼ਨੇਟ ਹੈ ਉਹਦੀ ਗੱਲਾਂ ਕੀਤੀਆਂ। ਲੇਕਿਨ ਹਾਈ ਕੋਰਟ ਸਾਫ਼ ਕਹਿ ਚੁੱਕਿਆ ਕਿ ਇਹ ਟ੍ਰਾਇਲ ਨਹੀਂ ਹੈ, ਇਹ ਇੱਕ ਬੇਲ ਐਪਲੀਕੇਸ਼ਨ ਹੈ। ਤੁਸੀਂ ਇਹ ਦੱਸੋ ਕਿ ਬੇਲ ਜੇ ਦਿੱਤੀ ਜਾਵੇ ਤਾਂ ਕੀ ਪ੍ਰੋਬਲਮ ਹੈਗੀ ਹੈ, ਪੰਜਾਬ ਸਰਕਾਰ ਨੂੰ ਕੀ ਖਤਰਾ ਹੈਗਾ, ਉਹਦੇ ਤੇ ਹੀ ਹਜੇ ਦਲੀਲਾਂ ਚੱਲ ਰਹੀਆਂ ਨੇ। ਲੇਕਿਨ ਪੰਜਾਬ ਸਰਕਾਰ ਬਾਰ-ਬਾਰ ਇਹ ਕਹਿ ਰਹੀ ਹੈ ਕਿ ਉਹਨਾਂ ਨੂੰ ਹਜੇ ਨਾ ਛੱਡਿਆ ਜਾਵੇ, ਕਿਉਂਕਿ ਪੰਜਾਬ ਸਰਕਾਰ ਦੀ ਜਿਹੜੀ ਮੇਨ ਦਲੀਲ ਹੈ ਉਹ ਇਹੀ ਹੈਗੀ ਹੈ ਕਿ ਜੇ ਉਹਨਾਂ ਨੂੰ ਛੱਡਿਆ ਜਾਂਦਾ ਤਾਂ ਅੱਗੇ ਜਿਹੜੀ ਜਾਂਚ ਹੈ ਉਹ ਪ੍ਰਭਾਵਿਤ ਕਰ ਸਕਦੇ ਨੇ। ਲੇਕਿਨ ਹਾਈ ਕੋਰਟ ਸਵਾਲ ਪੁੱਛ ਚੁੱਕਿਆ ਕਿ ਜਦੋਂ ਤੁਸੀਂ ਚਲਾਨ ਪੇਸ਼ ਕਰ ਚੁੱਕੇ ਹੋ, ਜਾਂਚ ਪੂਰੀ ਹੋ ਚੁੱਕੀ ਹੈ, ਤਾਂ ਫਿਰ ਅੱਗੇ ਕਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ? ਹੁਣ ਇਹੀ ਜਿਹੜੀ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹਦੇ ਤੇ ਹੀ ਹੁਣ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਚਲਾਨ ਪੇਸ਼ ਕਰਨ ਤੋਂ ਬਾਅਦ ਪੰਜਾਬ ਸਰਕਾਰ ਜਿਹੜੀ ਫਰਦਰ ਇਨਵੈਸਟੀਗੇਸ਼ਨ ਕਰ ਰਹੀ ਹੈ ਉਹਦਾ ਕੀ ਸਟੇਟਸ ਹੈਗਾ, ਹੁਣ ਪੰਜਾਬ ਸਰਕਾਰ ਸੋਮਵਾਰ ਨੂੰ ਦੱਸੇਗੀ। ਹਜੇ ਸੋਮਵਾਰ ਨੂੰ ਪੰਜਾਬ ਸਰਕਾਰ ਪੱਖ ਰੱਖੇਗੀ।
ਜਿਹੜੇ ਬਿਕਰਮ ਸਿੰਘ ਮਜੀਠੀਆ, ਉਹਨਾਂ ਦੇ ਪਾਸੋਂ ਜਿਹੜੇ ਐਡਵੋਕੇਟ ਹੈਗੇ ਨੇ, ਸੀਨੀਅਰ ਐਡਵੋਕੇਟ RS Cheema, ਉਹ ਪਹਿਲਾਂ ਹੀ ਕਹਿ ਚੁੱਕੇ ਨੇ ਅਸੀਂ ਸੋਮਵਾਰ ਨੂੰ ਪੰਜਾਬ ਸਰਕਾਰ ਦੀ ਸਾਰੀ ਜਿਹੜੀ ਦਲੀਲਾਂ ਹੈਗੀਆਂ ਉਹਨਾਂ ਦਾ ਰਿਬਟਲ ਪੇਸ਼ ਕਰਾਂਗੇ। ਸੋਮਵਾਰ ਤੇ ਹੁਣ ਸੁਣਵਾਈ ਚਲੀ ਗਈ ਹੈ। ਹੁਣ ਸੋਮਵਾਰ ਨੂੰ ਪੰਜਾਬ ਸਰਕਾਰ ਦੀ ਦਲੀਲਾਂ ਖਤਮ ਹੋਣ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੇ ਐਡਵੋਕੇਟ, ਸੀਨੀਅਰ ਐਡਵੋਕੇਟ RS Cheema ਆਪਣਾ ਪੱਖ ਰੱਖਣਗੇ। ਉਹ ਤੋਂ ਬਾਅਦ ਤੈਅ ਹੋਏਗਾ ਕਿ ਇਹ ਬੇਲ ਐਪਲੀਕੇਸ਼ਨ ਤੇ ਹਾਈ ਕੋਰਟ ਅੱਗੇ ਕੀ ਡਾਇਰੈਕਸ਼ਨ ਜਾਰੀ ਕਰਦਾ।